ਕਰੋ ਜੀ ਵਲੌਗ ਦੀ ਸ਼ੁਰੂਆਤ।
ਕਰਦੇ ਪਏ ਆ ਸੂਟਾਂ ਦੀ ਕਟਿੰਗ।
ਲੋਕਾਂ ਦੇ ਵਲੌਗ ਬਹੁਤ ਦੇਖੀਦੇ ਆ।
ਜਦੋਂ ਕੋਈ ਬਿਮਾਰ ਨੂੰ ਸਾਨੂੰ ਵਿਪਤਾ ਪੈ ਜਾਂਦੀ ਹੈ, ਪਹਿਲਾਂ ਘਰ ਦਾ ਬੰਦਾ ਠੀਕ ਕਰੇ, ਖਸਮਾਂ ਨੂੰ ਖਾਵੇ।
ਬਿਮਾਰ, ਤੇਲ ਮੁੱਕ ਗਿਆ ਸਕੂਟਰੀ 'ਚ, ਉਹ ਰੇੜ ਕੇ ਲਿਆਇਆ। ਢਿੱਡ ਦੁਖਦਾ ਹੁੰਦਾ ਆ ਤੇ ਉਹ ਵਲੌਗ ਬਣਾਉਂਦੇ ਹੁੰਦੇ ਆ। ਚੰਗਾ ਵੀ ਨਹੀਂ ਲੱਗਦਾ ਔਰ ਦਿਮਾਗ 'ਚ ਵੀ ਨਹੀਂ ਰਹਿੰਦੀਆਂ ਇਹ ਗੱਲਾਂ ਵੀ ਵਲੌਗ ਬਣਾਈਏ ਇਸ ਟਾਈਮ। ਜਲੰਧਰੋਂ ਖਵਾਓ ਮੈਨੂੰ ਅੱਜ। ਤੇ ਖਾਣ ਜਾਣਾ ਸੀ ਭਟੂਰੇ ਤੇ ਪਹਿਲਾਂ ਹੀ ਇਹਦੇ ਭਟੂਰੇ ਵਰਗਾ ਮੂੰਹ ਇਹਦਾ ਫੁੱਲਿਆ ਹੋਣਾ ਹੁਣ।
ਨਹੀਂ, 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 ਨਹੀਂ ਫੁੱਲਿਆ।
ਨਹੀਂ ਫੁੱਲਿਆ?
ਮੇਰਾ ਫੋਨ ਲੈ ਕੇ ਆਏ ਹੋ?
ਨਾ।
ये हमारे घर की प्रिय जोड़ी। ਮੈਂ ਕਿਹਾ ਸਾਡੀ ਮੈਚਿੰਗ ਹੋਈ ਹੈ ਦੋਨਾਂ ਦੀ।
ਸਾਡੀ ਹੁੰਦੀ ਰਹਿੰਦੀ ਆ। ਲਓ ਜੀ, ਭਟੂਰੇ ਗਏ ਸਾਡੇ ਆ। ਕਿੱਦਾਂ ਦੇ ਲੱਗੇ? ਤੋਂ ਜ਼ਿਆਦਾ ਸਵਾਦ ਲੱਗੇ PALAK ਨੂੰ।
ਹੁਣ ਖਾਓ, ਮੈਂ ਡੇਢ ਖਾ ਲੂੰਗੀ, ਢਾਈ ਖਾ।
ਢਾਈ, ਢਾਈ। ਇੱਧਰ ਜੋੜੀ ਵੀ ਸਾਡੀ ਤੁਰੀ ਆਉਣ ਡਈ ਆ ਜੀ, ਨੂੰਹ ਸੱਸ ਦੀ। ਹੁਣ ਮੈਨੂੰ ਲੱਭਦੀ ਆ, ਹੁਣ ਪੈਸੇ ਦੇਣੇ ਆ।
ਦੇ ਸਕਦੀ ਆ, ਪਰ ਨੈਟ ਹੈ ਨਹੀਂ ਮੇਰੇ ਫੋਨ।
ਕੀ ਕਰਦੀ ਆ? ਕਦੇ ਟਿੰਡ ਭੰਨ ਲੈਂਦੀ ਆ ਆਪਣੀ ਬੈਠਣ ਲੱਗੇ, ਕਦੇ ਬਾਂਹ, ਕਦੇ ਕੂਹਣੀ। ਹੁਣ ਪੈ ਰਹੀਆਂ ਪੱਲੂ ਨੂੰ ਗਾਲਾਂ, ਮੈਂ ਟਿਊਸ਼ਨ ਤੇ ਨਹੀਂ ਜਾਣਾ। ਨਹੀਂ, ਜੇ ਨਹੀਂ ਭੁੱਖ ਹੈਗੀ ਵੀ ਜ਼ਬਰਦਸਤੀ ਨਾ ਹੀ ਕਰੋ। ਰੋਟੀ ਨਾਲ ਮੈਕਰੋਨੀ। ਡਿਸਕਸ਼ਨ ਹੋ ਰਹੀ ਆ ਵੀ ਕੱਲ ਨੂੰ ਕੀ ਬਣਾਈਏ। ਇਹ ਡਿਸਕਸ਼ਨ ਚੱਲਦੀ ਰਹਿਣੀ ਹੈ ਜੀ, ਤੁਸੀਂ ਬਲੌਗ the and ਕਰੋ। ਹਾਂਜੀ, ਲਓ ਜੀ, ਅਸੀਂ ਆ ਗਏ ਹਾਂ ਜੀ ਫੇਰ ਰੋਜ਼ ਦੀ ਤਰ੍ਹਾਂ ਨਾਸ਼ਤੇ ਤੇ। ਤੇ ਚਲੋ ਕਰੋ ਜੀ ਬਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਨਾਸ਼ਤੇ ਤੋਂ।
ਉਹੀ ਸਾਡੀ ਡੇਲੀ ਰੂਟੀਨ ਨਾਸ਼ਤੇ ਤੋਂ ਤੇ ਨਾਲ ਟੀਵੀ ਲਾ ਕੇ ਦੇਖਣਾ। ਤੇ ਚਲੋ ਮਿਲਦੇ ਆ ਜੀ ਨਾਸ਼ਤਾ ਕਰਕੇ, ਤੇ ਬਣੇ ਰਹੀਓ ਸਾਡੇ ਬਲੌਗ ਦੇ ਨਾਲ।
ਲੋ ਜੀ, ਟਾਈਮ ਇੱਧਰ 1:15 ਹੋ ਗਿਆ ਤੇ ਇੱਧਰ ਅਸੀਂ ਕਰਦੇ ਪਏ ਹਾਂ ਸੂਟਾਂ ਦੀ ਕਟਿੰਗ ਤੇ ਮੰਮੀ ਲੈ ਕੇ ਆਏ ਆ ਚਾਹ ਬਣਾ ਕੇ। ਹਾਂਜੀ ਹਾਂਜੀ, ਰੂਬਲ ਉੱਧਰ ਲੰਮੀ ਪਈ ਆ। ਤੇ ਲੋ ਜੀ, ਇੱਧਰ ਕਟਿੰਗ ਕਰਦੇ ਪਏ ਆ ਸੂਟਾਂ ਦੀ ਤੇ ਇੱਧਰ ਅਸੀਂ ਦੇਖਣ ਲੱਗੇ ਸੀਗੇ ਬਲੌਗ। ਚਲੋ ਜੀ, ਮਿਲਦੇ ਆ ਫਿਰ, ਦੱਸਦੇ ਆ ਤੁਹਾਨੂੰ ਅੱਜ ਦਾ ਕੀ ਪ੍ਰੋਗਰਾਮ ਹੈ ਨਾ ਮੰਮੀ। ਚਲੋ ਜੀ, ਪੀ ਲਈਏ ਚਾਹ, ਫਿਰ ਆ ਜਾਓ ਵੀ ਜਿਹਨੇ ਪੀਣੀ ਹੈ ਚਾਹ।
ਟਾਈਮ 2 ਵੱਜ ਗਏ, ਘੜੀ ਕਹਿੰਦੀ 15 ਮਿੰਟ ਰਹਿੰਦੇ ਆ ਤੇ PALAK ਨੂੰ ਹੋ ਜਾਣੀ ਛੁੱਟੀ। ਆਪਾਂ ਚੱਲੇ ਆ ਹੁਣ PALAK ਨੂੰ ਲੈਣ ਅੱਜ। ਅੱਜ ਅਸੀਂ ਬਲੌਗ ਨਹੀਂ ਬਣਾਇਆ। ਮੈਨੂੰ ਨਾ, ਮੈਂ ਇੱਕ ਚੀਜ਼ ਅੱਜ ਗੌਰ ਕੀਤੀ ਯਾਰ, ਲੋਕਾਂ ਦੇ ਬਲੌਗ ਬਹੁਤ ਦੇਖੀਦੇ ਆ।
ਅੱਛਾ।
ਠੀਕ ਹੈ ਜੀ, ਜਦੋਂ ਵੀ ਉਹ ਕੋਈ ਉਹਨਾਂ ਦੇ ਘਰ 'ਚ ਕੋਈ ਦਿੱਕਤ, ਪ੍ਰੋਬਲਮ, ਪਰੇਸ਼ਾਨੀ ਹੋਵੇ, ਉਹ ਸਾਰਾ ਬਲੌਗ ਬਣਾਉਂਦੇ, ਸਾਡੇ ਆਹ ਹੋ ਗਿਆ, ਉਹ ਹੋ ਗਿਆ। ਆਪਣੇ ਘਰੇ ਦੇ ਲਾ ਮਾੜੀ ਜਿਹੀ ਟੂਟੀ ਖਰਾਬ ਹੋਈ ਆ, ਉਹ ਠੀਕ ਕਰਨੀ ਸੀ, ਕਦੇ ਉੱਪਰ ਜਾ ਕੇ ਪਾਣੀ ਬੰਦ ਕਰਨਾ, ਕਦੇ ਥੱਲੇ ਆਣਾ, ਸਾਨੂੰ ਬਲੌਗ ਬਣਾਉਣ ਦਾ ਨਹੀਂ ਯਾਦ ਰਿਹਾ।
ਓਦਾਂ ਵੀ ਇੱਕ ਤੁਹਾਨੂੰ ਹੋਰ ਵੀ ਦੱਸਦੀ ਹਾਂ, ਉਹਨਾਂ ਦੇ ਘਰ ਜਦੋਂ ਕਿਸੇ ਦਾ ਢਿੱਡ ਦੁਖਦਾ, ਕਿਸੇ ਨੂੰ ਬੁਖਾਰ ਚੜਦਾ ਆ, ਉਹ ਘਰ ਦਾ ਬੰਦਾ ਹਾਏ ਹਾਏ ਕਰਦਾ ਹੁੰਦਾ, ਉਹ ਬਲੌਗ ਬਣਾਉਂਦੇ।
ਤੇ ਨਾ ਸਾਡੇ ਕੋਲ ਬਲੌਗ ਬਣਿਆ। ਤੇ ਮੈਂ ਉਹੀ ਮੈਂ ਉਹੀ ਗੱਲ ਕਰਦਾ, ਉਹ ਏਡੇ ਏਡੇ ਵੱਡੀਆਂ ਪ੍ਰੋਬਲਮਾਂ ਹੁੰਦੀਆਂ ਆ, ਉਹ ਤਾਂ ਵੀ ਬਲੌਗ ਬਣਾਉਂਦੇ।
ਚੱਕ ਕੇ ਦਵਾਈ ਲਿਆਉਣ ਦੀ ਬਜਾਏ। ਸਾਡੇ ਘਰ ਜਦੋਂ ਕੋਈ ਬਿਮਾਰ ਨੂੰ ਸਾਨੂੰ ਵਿਪਤਾ ਪੈ ਜਾਂਦੀ ਹੈ, ਪਹਿਲਾਂ ਘਰ ਦਾ ਬੰਦਾ ਠੀਕ ਕਰੇ, ਖਸਮਾਂ ਨੂੰ ਖਾਵੇ ਬਲੌਗ।
ਬਿਮਾਰ ਤਾਂ ਦੂਰ ਦੀ ਗੱਲ ਆ, ਕੀ ਇੱਕ ਬਾਥਰੂਮ ਦੀ ਟੂਟੀ ਠੀਕ ਕਰਨੀ ਸੀ ਅੱਜ।
ਹਾਂ।
ਉਹ ਠੀਕ ਕਰਦੇ ਕਦੇ ਕੋਠੇ ਜਾਣਾ।
ਇੰਨਾ ਟਾਈਮ ਹੀ ਨਹੀਂ ਲੱਗਾ।
ਲੱਗਾ ਹੀ ਨਹੀਂ ਟਾਈਮ, ਸਵੇਰ ਦਾ ਬਲੌਗ ਹੀ ਨਹੀਂ ਬਣਾਇਆ, ਸਿਰਫ ਇੱਕ ਨਾਸ਼ਤੇ ਦਾ ਬਣਾਇਆ।
ਸਵੇਰੇ ਸਵੇਰੇ ਪਹਿਲਾਂ PALAK ਨੂੰ ਛੱਡਣ ਗਏ ਤਾਂ ਤੇਲ
ਤੇਲ ਮੁੱਕ ਗਿਆ ਸਕੂਟਰੀ 'ਚ, ਉਹ ਰੇੜ ਕੇ ਲਿਆਇਆ। ਥੱਕ ਗਏ, ਉਹ ਬਲੌਗ ਹੀ ਨਹੀਂ ਬਣਾਇਆ ਸੀ। ਤੇ ਲੋਕੀ, ਮੈਂ ਕਿਹਾ ਢਿੱਡ ਦੁਖਦਾ ਹੁੰਦਾ ਆ ਤੇ ਉਹ ਬਲੌਗ ਬਣਾਉਂਦੇ ਹੁੰਦੇ ਆ, ਉਹ ਦਰਦ ਹੁੰਦੀ ਹੁੰਦੀ ਬਲੌਗ ਬਣਾਉਂਦੇ। ਸਾਡੇ ਕੋਲ ਟਾਈਮ ਨਹੀਂ ਲੱਗਦਾ ਇਹੋ ਜਿਹੇ ਮੌਕਿਆਂ ਤੇ।
ਢਿੱਡ ਦੁਖਦੇ ਚ ਲੋਕ ਉਹ ਤੜਫਣ ਡਏ ਹੁੰਦੇ ਘਰ ਦੇ।
ਆਹੋ।
ਲੋਕ, ਅਸੀਂ ਕਦੀ ਅੱਜ ਤੱਕ 3 ਸਾਲ ਹੋ ਗਏ ਸਾਨੂੰ ਬਲੌਗ ਬਣਾਉਂਦਿਆਂ ਨੂੰ, ਅਸੀਂ ਕਦੀ ਬਿਮਾਰ ਹੋ ਗਏ ਨਾ, ਸਭ ਤੋਂ ਪਹਿਲਾਂ ਬਿਮਾਰ ਨੂੰ ਦੇਖੀਦਾ।
ਉਹ ਨਹੀਂ, ਉਦੋਂ ਯਾਰ ਸੁੱਝਦਾ ਹੀ ਨਹੀਂ ਬਲੌਗ ਦਾ। ਬਲੌਗ ਦਾ ਚਲੋ ਇਦਾਂ ਹੱਸੀ ਖੁਸ਼ੀ ਆ ਕੇ ਹੱਸਦੇ ਖੇਡਦੇ ਆ, ਉਦੋਂ ਬਣਦਾ। ਹੁਣ PALAK ਨੂੰ ਲੈਣ ਚੱਲੇ ਆ ਆਪਾਂ, ਸਾਰੇ ਜਾਣੇ ਚੱਲੇ ਅੱਜ। ਕਹਿੰਦੇ ਬਾਹਰ ਖਾ ਗਏ ਨੇ ਭਟੂਰੇ।
ਸਾਡੇ ਤਾਂ 3 ਸਾਲਾਂ ਦੇ ਵਿੱਚ ਆਪਾਂ ਵੀ ਤਾਂ ਕਈ ਵਾਰੀ ਹਸਪੀਟਲ ਗਏ ਆ।
ਆਹੋ।
ਆਪਣੇ ਐਮਰਜੈਂਸੀ ਹੋਈ ਆ, ਕਿਸੇ ਦੀ ਪੇਨ ਹੁੰਦੀ ਆ, ਕੁਛ ਹੁੰਦਾ ਆ, ਆਪਾਂ ਕਦੀ ਉਹ ਕਿ ਅਸੀਂ ਹਸਪੀਟਲ ਦਵਾਈ
ਆਹੋ। ਬਲੌਗ ਬਣਾਇਆ ਹੀ ਨਹੀਂਗਾ। ਉਸ ਟਾਈਮ ਯਾਰ, ਉਸ ਟਾਈਮ ਆਪਾਂ ਨੂੰ ਦਿਮਾਗ 'ਚ ਹੀ ਨਹੀਂ ਰਹਿੰਦਾ ਹੈਗਾ।
ਦਿਮਾਗ ਦੇ ਨਾ ਆਪਾਂ ਨੂੰ ਚੰਗਾ ਨਹੀਂ ਲੱਗਦਾ।
ਚੰਗਾ ਨਹੀਂ ਲੱਗ, ਮੈਂ ਉਹੀ ਕਿਹਾ ਚੰਗਾ ਵੀ ਨਹੀਂ ਲੱਗਦਾ ਔਰ ਦਿਮਾਗ 'ਚ ਵੀ ਨਹੀਂ ਰਹਿੰਦੀਆਂ ਇਹ ਗੱਲਾਂ ਵੀ ਬਲੌਗ ਬਣਾਈਏ ਇਸ ਟਾਈਮ।
ਪਰ ਲੋਕਾਂ ਦੇ ਉਹ ਬਲੌਗ ਜ਼ਿਆਦਾ ਚੱਲਦੇ ਆ।
ਆ ਉਹ ਚੱਲਦੇ ਹੀ ਉਹ ਜ਼ਿਆਦੇ ਆ।
ਹੁੰਦਾ ਬਲੌਗਾਂ ਦੇ ਵਿੱਚ।
ਹਾਂ, ਚਲੋ।
ਚਲੋ ਕੋਈ ਨਹੀਂ।
ਤੁਸੀਂ ਹੋਵੋ ਤਿਆਰ ਫੇਰ, PALAK ਨੂੰ ਲੈਣ ਚੱਲੀਏ। ਅੱਜ ਕਹਿੰਦੀ ਭਟੂਰੇ ਖਾਣੇ ਆ, ਇਸ ਕਰਕੇ ਸਾਰੇ ਜਣੇ ਚੱਲੇ ਆ ਜੀ, ਉਹਨੂੰ ਭਟੂਰੇ ਖਵਾ ਕੇ ਲਿਆਉਣੇ।
ਦੋ ਤਿੰਨ ਸੂਟਾਂ ਦੀ ਕਟਿੰਗ ਕਰਕੇ।
ਕਹਿੰਦੀ ਇੱਥੋਂ ਨਹੀਂ ਖਾਣੇ ਹੈਗੇ ਕਰਤਾਰਪੁਰੋਂ, ਜਲੰਧਰੋਂ ਖਵਾਓ ਮੈਨੂੰ ਅੱਜ। ਉਹਦੇ ਕਰਕੇ ਹੁਣ ਚੱਲੇ ਆ ਅਸੀਂ। ਤੇ ਹਾਂਜੀ ਮਾਤਾ, ਤੁਸੀਂ ਹੋ ਗਏ ਤਿਆਰ? ਬਸ ਹੋ ਜਾਓ ਤਿਆਰ ਤੁਸੀਂ ਫਿਰ। ਚਲੋ ਠੀਕ ਹੈ ਜੀ। ਤੇ ਲਓ ਜੀ, 2 ਵੱਜ ਕੇ 10 ਮਿੰਟ ਤੇ ਛੁੱਟੀ ਹੋਣੀ ਉਹਨੂੰ, ਤੇ ਘੜੀ ਹਜੇ ਦੱਸਦੀ ਆ ਵੀ 10 ਮਿੰਟ ਰਹਿੰਦੇ ਆ 2 ਵਜਣ ਚ। ਚਲੋ ਠੀਕ ਠੀਕ, ਹੋ ਜਾਓ ਹੋ ਜਾਓ। ਪੱਲੂ ਨੂੰ ਛੁੱਟੀ ਦਾ ਟਾਈਮ ਵੀ ਹੋ ਗਿਆ, ਥੋੜਾ ਜਿਹਾ ਹੋ ਗਿਆ ਆਪਾਂ ਲੇਟ ਅੱਜ, ਤੇ 10 ਮਿੰਟ ਤੇ 10 ਮਿੰਟ ਵੇਟ ਕਰੂਗੀ, ਆ ਜਾਓ ਫਿਰ।
ਉਦਾਂ ਵੀ ਲੇਟ ਆਉਂਦੀ।
ਤੇ ਚਲੋ ਮੈਂ ਕਰਦਾ ਗੱਡੀ ਗੁੱਡੀ ਸਟਾਰਟ ਜਾ ਕੇ ਅੰਦਰ, ਤੇ ਤੁਸੀਂ ਆ ਜਾਓ ਫਿਰ। ਲਓ ਜੀ, ਚਾਬੀ ਚੱਕੀਏ ਗੱਡੀ ਦੀ, ਤੇ ਚਲੋ ਆ ਜਾਓ ਫਿਰ। ਜੀ ਗੱਡੀ ਕਰ ਲਈ ਆਪਾਂ ਸਟਾਰਟ, ਤੇ ਲਓ ਜੀ ਆ ਵੀ ਆ ਗਏ ਆ ਜੀ। ਤੇ ਚਲੋ ਥੋੜਾ ਜਿਹਾ ਲੇਟ ਹੀ ਹੋ ਗਿਆ ਉਦਾਂ। ਤੇ PALAK ਨੇ ਹੁਣ ਕਹਿਣਾ ਬਾਹਰ ਉਡੀਕਣਾ, ਵੇਟ ਕਰਨੀ ਉਹਨੇ, ਤੇ ਫਿਰ ਉਹਨੇ ਕਹਿਣਾ ਵੀ ਅੱਜ ਤੁਸੀਂ ਥੋੜਾ ਲੇਟ ਆਏ ਆ। ਚਲੋ ਕੋਈ ਗੱਲ ਨਹੀਂ, ਠੀਕ ਹੈ ਜੀ, ਪਹੁੰਚ ਕੇ ਮਿਲਦੇ ਆ PALAK ਦੇ ਸਕੂਲ ਆਪਾਂ ਹੁਣ। PALAK ਦੇ ਸਕੂਲ ਹੋ ਗਈ ਛੁੱਟੀ ਤੇ ਆਪਾਂ ਹੋ ਗਏ ਲੇਟ ਤੇ ਖਾਣ ਜਾਣਾ ਸੀ ਭਟੂਰੇ, ਤੇ ਪਹਿਲਾਂ ਹੀ ਇਹਦੇ ਭਟੂਰੇ ਵਰਗਾ ਮੂੰਹ ਇਹਦਾ ਫੁੱਲਿਆ ਹੋਣਾ ਹੁਣ।
ਥੋੜਾ ਜਿਹਾ। ਹੁਣ ਦੇਖਿਓ ਖੜੀ ਹੋਣੀ ਉੱਥੇ।
ਖੜੀ ਹੋਣੀ ਉੱਥੇ ਤੇ ਮੂੰਹ ਇਹਦਾ ਫੁੱਲਿਆ ਹੋਣਾ ਆ।
ਭਟੂਰਾ ਤਾਂ ਬਾਅਦ ਚ ਫੁੱਲਣਾ।
ਉਹ ਖੜੀ ਆ, ਉਹ ਦੇਖੋ। ਦੇਖਿਆ, ਹੁਣ ਇਹਦਾ ਮੂੰਹ ਪਹਿਲਾਂ ਹੀ ਫੁੱਲਿਆ ਹੋਣਾ।
ਨਹੀਂ, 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 ਨਹੀਂ ਫੁੱਲਿਆ, ਨਹੀਂ ਫੁੱਲਿਆ।
ਨਹੀਂ ਫੁੱਲਿਆ? ਸ਼ੁਕਰ ਆ ਨਹੀਂ ਫੁੱਲਿਆ।
ਹੋਰ ਵੀ ਬੱਚੇ ਖੜੇ ਆ।
ਖੜੇ ਆ ਬੱਚੇ ਹੋਰ ਵੀ।
ਚਲੋ ਆ ਜਾਓ, ਬਿਠਾਓ।
ਬਿਠਾਈਏ ਇੱਥੇ।
ਲਓ ਜੀ।
ਪੱਲੂ, ਫਾਟਕ ਬੰਦ ਸੀ, ਫਾਟਕ ਬੰਦ ਸੀਗਾ ਕਹਿੰਦੇ।
ਅਸੀਂ ਕਿਹਾ ਭਟੂਰੇ ਖਾਣ ਜਾਣਾ ਆ, ਤੇ ਪਹਿਲਾਂ ਹੀ ਭਟੂਰੇ ਵਰਗਾ ਮੂੰਹ ਉਹਦਾ ਫੁੱਲਿਆ ਹੋਣਾ ਵੀ ਮੈਨੂੰ ਭੁੱਲ ਗਏ, ਹਨਾ?
ਪਾਣੀ ਪਿਲਾਓ ਇਹਨੂੰ।
ਸਹੀ ਗੱਲ ਕਿ ਨਹੀਂ?
ਹੈਂ? ਲੈ ਮੈਨੂੰ ਦੇ ਦਿਓ ਘੁੱਟ।
ਕੰਟੀਨ ਚ ਬੋਤਲ ਲੈ ਲਈ ਪਾਣੀ।
ਚਲੋ, ਮੂੰਹ ਤਾਂ ਨਹੀਂ ਫੁੱਲਿਆ ਭਟੂਰੇ ਵਾਲਾ? ਚੱਲੀਏ ਹੁਣ?
ਮੇਰਾ ਫੋਨ ਲੈ ਕੇ ਆਏ ਹੋ?
ਨਾ।
ਸੱਚੀ ਤੇਰਾ ਫੋਨ।
ਯਾਰ, ਕਿਉਂ ਨਹੀਂ ਲੈ ਕੇ?
ਨਹੀਂ ਯਾਦ ਰਿਹਾ ਕਿਸੇ ਨੂੰ ਵੀ ਆ।
ਯਾਦ ਸਾਨੂੰ।
ਦੀਦੀ, ਮੈਂ ਪਾਰਟੀ ਲੌਗਇਨ ਕਰਨ ਦੀ ਮੇਰੀ ਫੋਨ 'ਚ।
ਮੇਰੇ ਫੋਨ 'ਚ ਲੌਗ ਆਊਟ ਕਰਨੀ ਪੈਣੀ ਮੇਰੀ ਆਈਡੀ।
ਨਹੀਂ ਨਹੀਂ, ਦੂਜੀ ਇੱਦਾਂ ਕਰਕੇ ਲੌਗ।
ਚਲੋ ਬਹਿ ਜਾਓ ਆਰਾਮ ਨਾਲ ਪਹਿਲਾਂ। ਬੜੀ ਜੱਦੋ-ਜਹਿਦ ਕਰਕੇ ਗਲੀ ਲੱਭੀ ਆ।
ਬੋਲੇ, ਮੈਂ ਕਿਹਾ ਜਿਹਦੀ ਸਕੂਟਰੀ ਪਰੇ ਕੀਤੀ ਉਹ ਕਵੇ ਨਾ ਆਵੇ।
ਕਹਿ ਦੂਗਾ, ਕਹਿ ਦੂਗਾ ਸਹੀ।
ਪੰਜ ਪਲੇਟਾਂ ਕਰਾਈਆਂ ਆ। ਹਾਂਜੀ, ਕਿੱਦਾਂ ਜੀ? ਹਾਂਜੀ, ਰਸ਼ ਬਹੁਤ ਆ ਪੱਲੂ, ਇਹਦੇ ਰਸ਼ ਹੀ ਬਹੁਤ ਆ।
ये हमारे घर की प्रिय जोड़ी।
एक ही जोड़ी।
ਮੈਚਿੰਗ, ਉਹ ਮੈਚਿੰਗ ਕੀ ਅੱਜ? ਮਾਸੀ, ਮਾਸੀ, ਮੈਚਿੰਗ ਹੋਈ ਅੱਜ, ਮੈਚਿੰਗ ਹੋਈ ਅੱਜ।
ਆ ਸਾਫ਼ ਕਰ ਲੋ ਇਹਨੂੰ, ਇਹਨਾਂ ਨੇ ਨਹੀਂ ਕਰਨਾ ਕਿਸੇ ਨੇ ਵੀ ਸਾਫ਼, ਆਪੇ ਕਰ ਲਓ।
ਮੈਂ ਕਿਹਾ ਤੁਹਾਡੀ ਮੈਚਿੰਗ ਹੋਈ ਹੈ ਦੋਨਾਂ ਦੀ।
ਸਾਡੀ ਹੁੰਦੀ ਰਹਿੰਦੀ ਆ, ਸਾਡੀ ਮੈਚਿੰਗ ਦੀ ਟੈਨਸ਼ਨ ਨਾ ਲਿਆ ਕਰ। ਤੇਰੇ ਕੋ ਬੋਲਾ ਥਾ ਦਹੀਂ ਨਹੀਂ ਡਾਲਣਾ ਹੈ। ਚਲੋ ਲਓ ਜੀ, ਭਟੂਰੇ ਗਏ ਸਾਡੇ ਆ ਤੇ ਆ ਲੈ, ਆ ਵੀ ਲਿਆ ਦਹੀਂ। ਦੋ ਲੱਸੀਆਂ, ਇੱਕ ਹਿੱਲ, ਇੱਕ ਪੈਪਸੀ। ਲਓ ਜੀ, ਭਟੂਰੇ ਖਾਣੇ ਆ। ਹੈਲ ਹੈਲ। ਲਓ ਜੀ, ਇੱਥੋਂ ਆਏ ਜੀ, ਬਹੁਤ ਟੇਸਟੀ ਇਹਨਾਂ ਦੇ ਵਧੀਆ ਭਟੂਰੇ, ਇੱਕਦਮ ਫਸਟ ਕਲਾਸ। ਲਓ ਜੀ, ਖਾ ਲੈ। ਕਿੱਦਾਂ ਦੇ ਲੱਗੇ? ਕਿੱਦਾਂ ਦੇ ਲੱਗੇ ਜੀ? ਸਭ ਤੋਂ ਜ਼ਿਆਦਾ ਸਵਾਦ ਲੱਗੇ PALAK ਨੂੰ ਔਰ
ਮੇਰੀ ਪੱਲੂ ਨੂੰ ਲੱਗੇ, ਇੱਧਰ ਵੀ ਲੱਗੇ ਦਾਦੀ ਦਾਦੀ ਮੰਮੀ ਸਵਾਦ ਲੱਗੇ।
ਲੱਗੇ ਆ।
ਬਹੁਤ ਮਜ਼ਾ ਆਇਆ। ਇੰਨੇ ਕਿ ਇੰਨਾ ਨੈਕਸਟ ਲੈਵਲ।
ਦੇਖੋ ਜੀ, ਰਸ਼ ਬਹੁਤ ਆ ਇੱਥੇ, ਦੇਖੋ ਰਸ਼ ਕਿੰਨਾ ਆ। ਹਾਂ,
ਚਲੋ ਦੋ ਨਹੀਂ ਖਾਵਾਂ, ਮੈਂ ਡੇਢ ਖਾ ਲਏ ਤੇ ਢਾਈ ਖਾ ਲਏ।
ਢਾਈ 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 ਖਾਦੇ ਅੱਜ। ਚਲੀਏ ਚਲੀਏ ਹੁਣ, ਚਲੀਏ ਹੁਣ, ਚਲੋ ਆ ਜਾਓ।
ਸਾਰੇ ਖਾਦੇ ਮੈਂ।
ਹੈਂ, ਜ਼ਿਆਦਾ ਖਾ ਲਿਆ? ਚਲੋ ਕੋਈ ਨਹੀਂ, ਜ਼ਿਆਦਾ ਖਾ ਲਿਆ ਤਾਂ।
ਇੱਕ ਭਟੂਰਾ ਖਾਂਦਾ ਮਸੀ।
ਹਾਂ, ਪਰ ਅੱਜ ਤਾਂ ਖਾ ਲਿਆ ਤੂੰ। ਲਓ ਜੀ, ਇੱਧਰ ਜੋੜੀ ਵੀ ਸਾਡੀ ਤੁਰੀ ਆਉਣ ਡਈ ਆ ਜੀ, ਨੂੰਹ ਸੱਸ ਦੀ। ਮਨਪ੍ਰੀਤ ਨੂੰ ਫਿਰ ਜਿੱਥੇ ਅੰਬ ਦੀਦੇ ਆ ਉੱਥੇ ਹੀ ਖੜ ਜਾਂਦੀ ਆ। ਆਹ ਲਓ ਜੀ, ਹੁਣ ਉੱਥੇ ਪਤਾ ਨਹੀਂ ਰੇਟ ਕਰਦੀ ਪਈ ਆ, ਕੀ ਰੇਟ ਆ। ਅੰਬ ਲੈ ਕੇ ਫਿਰ ਚੱਲਦੇ ਕਰਨ ਉਹ ਲੈ ਲਏ ਆ। ਹੁਣ ਮੈਨੂੰ ਲੱਭਦੀ ਆ, ਹੁਣ ਪੈਸੇ ਦੇਣੇ ਆ। ਹਾਂਜੀ, ਲਓ ਜੀ, ਰਾਹ ਨਹੀਂ ਕ੍ਰੋਸ ਹੋ ਰਿਹਾ, ਰਸ਼ ਇੰਨਾ ਹੈਗਾ ਆ। ਆਜੋ ਆਜੋ। ਮੈਂ ਪਹਿਲਾਂ ਗਿਆ, ਮੈਂ ਕਿਹਾ ਹੁਣ ਮੈਨੂੰ ਲੱਭਦੀ ਆ, ਹੁਣ ਪੈਸੇ ਦੇਣੇ ਆ।
ਮੈਂ ਦੇ ਸਕਦੀ ਆ ਪਰ ਨੈਟ ਹੈ ਨਹੀਂ ਮੇਰੇ ਫੋਨ 'ਚ।
ਹਾਂ ਚਲੋ ਦੇਣਾ। ਕਿੰਨੇ?
100 ਰੁਪਈਆ।
ਲਓ ਜੀ, ਲਓ ਜੀ, ਪੈਸੇ ਵੀ ਦੇ ਕੇ ਆ ਗਈ ਆ ਜੀ ਹੁਣ।
ਯਾਰ ਧੁੱਪ ਆ ਪਾਪਾ ਇੱਧਰ।
ਚਲੋ ਠੀਕ ਆ ਜੀ। ਲਓ ਜੀ, ਭਟੂਰੇ ਖਾ ਲਏ ਆ ਸਾਰਿਆਂ ਨੇ, ਬੜੇ ਸਵਾਦ ਲੱਗੇ ਆ। ਅੰਬ ਵੀ ਲੈ ਲਏ ਆ, ਹਨਾ? ਕੀ ਹੋਇਆ? ਉਹ ਤੂੰ ਕੀ ਕਰਦੀ ਆ? ਕਦੇ ਟਿੰਡ ਭੰਨ ਲੈਂਦੀ ਆ ਆਪਣੀ ਬੈਠਣ ਲੱਗੇ, ਕਦੇ ਬਾਂਹ, ਕਦੇ ਕੂਹਣੀ। ਇਹ ਜਦੋਂ ਬੈਠਣ ਲੱਗਦੀ ਆ, ਉਦੋਂ ਕੋਈ ਨਾ ਕੋਈ ਨਾ ਆਪਣਾ ਤੋੜ ਲੈਂਦੀ ਆ।
ਅੱਗੇ ਮੇਰੇ ਤੇ ਕੜਾਹੀ ਲੱਗੀ ਆ।
ਆਹੋ। ਹਾਂਜੀ, ਚੱਲੀਏ ਹੁਣ?
ਚਲੋ।
ਚਲੋ।
ਮੈਂ ਕਿਹਾ ਚੱਲ ਅੰਬ ਬਹੁਤ ਸੋਹਣੇ ਸੀਗੇ।
ਚਲੋ, ਵਧੀਆ ਕੀਤਾ।
ਮੈਂ ਕਿਹਾ ਚੱਲ ਪੱਲੂ ਹਨਾ ਕੱਟ ਕੇ ਖਾਂਦੇ, ਉਦਾਂ ਮੈਂ ਪਏ ਆਪਣੀ ਫਰਿੱਜ 'ਚ ਅੰਬ, ਆਪਾਂ ਮੈਂਗੋ ਸ਼ੇਕ।
ਚਲੋ, ਚੱਲੀਏ ਹੁਣ। ਓਕੇ ਜੀ, ਮਿਲਦੇ ਆ ਜੀ ਕਰਤਾਰਪੁਰ ਪਹੁੰਚ ਕੇ ਹੁਣ ਤੁਹਾਨੂੰ। ਦੇਖੋ ਜੀ, ਹੁਣ ਪਹੁੰਚੇ ਆ ਘਰ ਆਪਾਂ। ਮਾਤਾ ਵੀ ਆ ਰਹੀ ਆ, ਉਧਰੋਂ ਆਟੋ ਫੇਰ ਆ ਗਿਆ ਆ। ਲਓ ਜੀ, ਦੇਖੋ, ਘਰ ਪਹੁੰਚ ਗਏ ਆ। ਹੁਣ ਪੈ ਰਹੀਆਂ ਪੱਲੂ ਨੂੰ ਗਾਲਾਂ, ਕਿਉਂਕਿ ਦੇਖੋ ਜੀ, ਖਾਣ ਪੀਣ ਨੂੰ ਇਹ ਕਹਿੰਦੀ, ਅਸੀਂ ਇਹਦੇ ਕਹਿਣਾ ਮੰਨ ਲਈਦਾ। ਹੁਣ ਕਹਿੰਦੀ ਮੈਂ ਥੱਕੀ ਆ, ਮੈਂ ਟਿਊਸ਼ਨ ਤੇ ਨਹੀਂ ਜਾਣਾ।
ਸਭ ਤੋਂ ਪਹਿਲਾਂ ਜਾ ਕੇ ਹਾਂਜੀ, ਦੁੱਧ ਲੈ ਕੇ ਆਓ ਜਾ ਕੇ।
ਇਹ ਗੱਲ ਨਹੀਂ ਹੁੰਦੀ ਹੁੰਦੀ। ਦੁੱਧ ਲਿਆ ਦਿੰਦਾ ਪਹਿਲਾਂ, ਹਾਂ, ਦੁੱਧ ਲਿਆ ਦਿੰਦਾ, ਠੀਕ ਆ।
ਕੰਮ ਕਰੋ।
ਦੁੱਧ ਲਿਆ ਦਿੰਦਾ ਪਹਿਲਾਂ। ਇਹ ਨਹੀਂ ਹੁੰਦਾ ਪੁੱਤ, ਤੁਹਾਡਾ ਸਾਰਾ ਕਹਿਣਾ ਮੰਨੀਦਾ, ਸਭ ਕੁਝ ਕਰਦੇ ਆ, ਤੇ ਤੁਸੀਂ ਟਿਊਸ਼ਨ ਤੇ ਜਾਣਾ, ਜਾਓ, ਫੀਸ ਵੀ ਭਰਨੀ ਉਹਦੀ।
5:30 ਵਜੇ ਲੈ ਆਇਓ ਮੈਨੂੰ।
ਤੂੰ 5, 4:30 ਚੱਲ ਜੀਂ ਨਾ।
ਨਹੀਂ ਨਾ ਜਾਣਾ ਮੈਂ, ਮੈਂ ਨਹੀਂ ਜਾਣਾ, ਲੇਟ।
ਲਓ ਜੀ, 4:15, 4 ਵਜੇ ਆ ਜੇ ਪੂਰੇ ਜੀ। ਚਲੋ, ਆਇਆ ਮੈਂ ਦੁੱਧ ਲੈ ਕੇ, ਹੈਂ? ਠੀਕ। ਲਓ ਜੀ, ਟਾਈਮ ਹੋ ਗਿਆ 8:45 ਤੇ ਅੱਜ ਦੇਖੋ ਜੀ, ਇਹਨਾਂ ਨੇ ਬਲੌਗ ਹੀ ਨਹੀਂ ਬਣਾਇਆ ਘਰ। ਜਦੋਂ ਦੇ ਭਟੂਰੇ ਖਾ ਕੇ ਆਏ ਆ, ਇਹਨਾਂ ਨੂੰ ਭਟੂਰੇ ਖਾ ਕੇ ਆ ਗਈ ਸਾਰਿਆਂ ਨੂੰ ਨੀਂਦ, ਸਾਰੇ ਸੋ ਗਏ। ਸਾਰੇ ਸੋ ਗਏ। ਨਹੀਂ, ਨਹੀਂ, ਮੈਨੂੰ ਪਤਾ ਨਹੀਂ ਸੁੱਤੇ ਨਹੀਂ, ਮੈਂ ਤਾਂ ਉਦਾਂ ਹੱਸਦਾ ਵੀ ਭਟੂਰੇ ਖਾ ਕੇ ਇੰਨੇ ਕੁ ਮਤਲਬ ਹੈਵੀ ਹੋ ਗਏ ਵੀ ਮੁੜ ਕੇ ਬਲੌਗ ਬਣਾਉਣ ਦਾ ਯਾਦ ਨਹੀਂ ਰਿਹਾ।
ਜਦ ਦੇ ਉੱਥੋਂ ਆਏ ਆ ਕੇ ਨਾ, ਉਹ ਮੈਂ ਤਾਂ ਲੰਮੀ ਵੀ ਨਹੀਂ ਪਈ ਹੈਗੀ।
ਨਹੀਂ, ਮੈਨੂੰ ਪਤਾ ਨਹੀਂ ਪਏ ਲੰਮੇ, ਕੋਈ ਨਾ ਕੋਈ ਆਇਆ ਗਿਆ ਰਿਹਾ ਨਾ, ਫਿਰ ਉਹਦੇ ਕਰਕੇ।
ਆਪਣੇ ਕੰਮ 'ਚ ਲੱਗੇ ਰਹੇ ਆ।
ਕੰਮ 'ਚ ਲੱਗੇ ਰਹੇ, ਕੋਈ ਆਇਆ ਗਿਆ ਲੱਗਾ ਰਿਹਾ, ਇਸ ਕਰਕੇ ਬਲੌਗ ਬਣਾਇਆ ਨਹੀਂ ਹੈਗਾ। ਤੇ
ਨਿਕਲ ਗਿਆ, ਆਪਣੇ ਕੰਮ ਲੱਗੇ ਰਹੇ ਆ, ਆਪਣੇ ਦਿਮਾਗ 'ਚੋਂ ਹੀ ਨਿਕਲ ਗਿਆ।
ਤੇ ਚਲੋ, ਹੁਣ ਕੀ ਬਣਾਇਆ ਬਣਾਇਆ ਫਿਰ?
ਦੇਖੋ ਜੀ, ਮੈਂ ਕੁਛ ਨਹੀਂ ਬਣਾਈ, ਆਪਣੇ ਕੋਫਤਿਆਂ ਦੀ ਸਬਜ਼ੀ ਪਈ ਸੀਗੀ, ਪੱਲੂ ਨੂੰ ਸਵੇਰੇ ਉਹ ਸੂਜੀ ਵਾਲੀ ਮੈਕਰੋਨੀ ਬਣਾ ਦਿੱਤੀ ਆ ਹੁਣ ਮੈਂ।
ਹਾਂ।
ਤੇ ਤੁਸੀਂ ਮੈਕਰੋਨੀ ਖਾ ਲੈਣੀ ਆ ਤੇ ਰੋਟੀ ਖਾ ਲਾਂਗੇ।
ਚਲੋ।
ਮੰਮੀ ਕਹਿੰਦੇ ਮੈਨੂੰ ਭੁੱਖ ਨਹੀਂ ਹੈਗੀ, ਮੈਂ ਕਿਹਾ ਖਾ ਲਿਓ ਥੋੜੀ ਜਿਹੀ।
ਨਹੀਂ, ਜੇ ਨਹੀਂ ਭੁੱਖ ਹੈਗੀ ਵੀ ਜ਼ਬਰਦਸਤੀ ਨਾ ਹੀ ਕਰੋ। ਆਹ ਲਓ ਜੀ, ਦੇਖੀਏ ਰਸੋਈ ਦੇ ਵਿੱਚ, ਕਿਉਂਕਿ ਬਲੌਗ ਤਾਂ ਅੱਜ ਬਣਿਆ ਹੀ ਨਹੀਂਗਾ। ਲਓ ਜੀ, ਮੈਕਰੋਨੀ। ਚਲੋ ਜੀ, ਇਹ ਤਾਂ ਆਪਾਂ ਖਾਵਾਂਗੇ। ਕੋਕ ਦੀ ਬੋਤਲ ਮੈਂ ਲੈ ਆਂਦੀ ਸੀ ਇੱਕ, ਇਸ ਲਈ ਮੰਗਾਈ ਸੀ ਕੋਕ, ਹਨਾ, ਵੀ ਮੈਕਰੋਨੀ ਬਣਾਈ ਆ। ਤੇ ਚਲੋ ਕਰੋ ਯਾਰ, ਵੀ ਭੁੱਖ ਭੁੱਖ ਲੱਗੀ ਹੋਈ ਆ, ਖਾਈਏ ਫਿਰ, ਹੈਂ। ਉੱਠੋ ਪੁੱਤ, ਕਰੋ ਕੰਮ, ਚਲੋ ਪਾਓ ਰੋਟੀ ਰਾਟੀ, ਲਿਆਓ ਭਾਂਡੇ ਛਾਂਡੇ।
ਕੰਮ ਹੀ ਕਰ ਲਈ, ਸਵੇਰੇ ਕਟਿੰਗ ਕਰਕੇ ਚਲ ਗਈ ਸੀ।
ਹਾਂ, ਉਹ ਕਰਦੀ ਪਈ, ਉਹਨੇ ਖਾ ਲਿਆ?
ਹੈਂ?
ਪਲਕ ਨੇ?
ਖਾ ਲਈ, ਹੋਰ ਟਿਊਸ਼ਨ ਤੋਂ ਆਈ ਸੀ, ਮਰਨੇ ਧਨੀਆ ਹੋਈ ਪਈ।
ਹਾਂ, ਦੇਖਾਂ। ਹਾਂਜੀ, ਮੋਟੀ ਕਿੱਦਾਂ?
ਵਧੀਆ।
ਕਿੱਦਾਂ ਜੀ, ਮੈਕਰੋਨੀ ਖਾ ਲਈ ਤੁਸੀਂ?
ਹੋਰ ਖਾ ਲਈ।
ਕਿੱਦਾਂ ਦੀ ਲੱਗੀ?
ਬਹੁਤ ਟੇਸਟੀ।
ਬਹੁਤ ਟੇਸਟੀ?
ਬਹੁਤ ਅੱਛੀ।
ਨਹੀਂ, ਨਹੀਂ, ਟੇਸਟੀ।
ਟੇਸਟੀ।
ਮੈਂ ਕਿਹਾ ਖਰੇ ਮੇਰੇ ਚਾਰਜਰ ਨਾਲ ਲੱਗੀ ਆ ਲਾਉਣ। ਮੇਰੇ ਚਾਰਜਰ ਨਾਲ ਲੱਗਣਾ ਹੀ ਨਹੀਂ।
है आपका एंड्रॉइड का चार्जर।
ओके, इतने दिन जब लीड नहीं आई थी तो मेरे एंड्रॉइड के चार्जर से ही तुम्हारा एप्पल का चार्ज हो रहा था।
ਸੀਗੀ ਤੁਹਾਡੀ ਭਰਾਵਾ।
मेरे ही उससे हो रहा था चार्ज।
ਵਾਲਪੇਪਰ ਦੇਖੋ।
ਬਹੁਤ ਸੋਹਣਾ ਵਾਲਪੇਪਰ ਆ, ਠੀਕ ਆ। ਹਾਂਜੀ, ਇਹ ਉਹ ਦੇਖੋ ਜੀ, ਫੋਨ ਸੁੱਟਦਾ ਥੱਲੇ। ਸ਼ਾਬਾਸ਼, ਸ਼ਾਬਾਸ਼। ਐਦਾਂ ਹੀ ਟੁੱਟਦੇ ਫੋਨ ਫੇ। ਹਾਂਜੀ, ਹਾਂਜੀ।
ਆਪਾਂ ਹਿੰਦੀ ਚ ਪ੍ਰੋਗਰਾਮ ਕਹਿਣਾ, अब हम खाना खाएंगे।
हाँ, जब हिंदी ਚ ਬਣਾਵਾਂਗੇ ਤੇ। लो जी, अब हम खाना खाने वाले हैं।
अब हम खाना खाने वाले हैं, खाना खा के फिर आपसे मिलते हैं।
फिर आपसे मिलते हैं। ओके, ऐसे ही बोलेंगे फिर, हिंदी में तो ऐसा ही होगा। ਅਸੀਂ ਪੰਜਾਬੀ ਠੀਕ ਆ ਸਾਡੀ।
पंजाबी में तो हमारे ब्लॉग नहीं चलते, हिंदी में चल जाएंगे।
ਚਲੋ, ਕੀ ਪਤਾ। ਤੇ ਕਮੈਂਟ ਵੀ ਆ ਜਾਂਦੇ ਨਾ, ਤੁਸੀਂ ਹਿੰਦੀ ਨਾ ਬਣਾਓ ਜੀ, ਤੁਹਾਡੇ ਹਿੰਦੀ ਚੰਗੇ ਨੀ ਲੱਗਦੇ। ਚਲੋ ਠੀਕ ਆ ਜੀ, ਮਿਲਦੇ ਆ ਜੀ ਨਾਸ਼ਤੇ ਤੇ, ਰਾਤ ਦੀ ਰੋਟੀ ਤੇ। ਹੁਣ ਇੱਧਰ ਲੱਗੇ ਜੀ ਆਪਾਂ ਨਾਸ਼ਤਾ ਕਰਨ।
ਮੈਂ ਇੱਕ ਰੋਟੀ ਦੇ ਨਾਲ
ਮੈਕਰੋਨੀ, ਰੋਟੀ ਨਾਲ ਮੈਕਰੋਨੀ। ਲੋ ਜੀ, ਮੈਕਰੋਨੀ ਖਾਣ ਲੱਗੀ ਆ ਜੀ ਮਨਪ੍ਰੀਤ ਰੋਟੀ ਨਾਲ। ਮਾਤਾ ਸਾਡੀ ਨੇ ਰੋਟੀ ਖਾ ਲਈ ਆ।
ਆ ਦਾਦੀ ਨੂੰ ਦੋ।
ਤੇ ਲਿਆਓ ਮਾਂ, ਲਓ ਜੀ, ਤੁਸੀਂ ਲਓ ਕੋਕ ਪਹਿਲਾਂ। ਹੈਂ? ਹੋਰ ਚਲੋ ਖਾ ਕੇ ਮਿਲਦੇ ਆ ਜੀ। ਇੱਧਰ ਲੱਗਾ ਮੈਚ, ਨਾਲ ਨਾਲ ਮੈਚ ਦੇਖਦੇ ਆ ਜੀ। ਚਲੋ ਮਿਲਦੇ ਆ ਜੀ, ਬਣੇ ਰਹੀਓ ਬਲੌਗ ਨਾਲ। ਟਾਈਮ ਹੋ ਚੱਲਾ 9:30 ਤੇ ਲਓ ਜੀ, ਇੱਧਰ ਸਾਰੇ ਜਾਣੇ ਬੈਠੇ ਆ ਜੀ ਹੁਣ ਰੋਟੀ ਪਾਣੀ ਖਾ ਕੇ ਤੇ ਡਿਸਕਸ਼ਨ ਹੋ ਰਹੀ ਆ ਵੀ ਕੱਲ ਨੂੰ ਕੀ ਬਣਾਈਏ।
ਪੱਲੂ ਕਵਾਈ ਸੀ ਆਪਣੀ। ਬਣਾਇਆ ਜਾਵੇ।
ਕੀ ਕਹਿੰਦੇ, ਗਾਜਰਾਂ ਬਣਾਉਣੀਆਂ?
ਕਹਿੰਦੀ ਗਾਜਰਾਂ ਮਟਰ ਬਣਾ ਲਓ ਯਾਰ, ਗਾਜਰਾਂ ਅੱਜ ਕੱਲ੍ਹ ਨਹੀਂ ਸਵਾਦ ਲੱਗਦੀਆਂ।
ਗਾਜਰਾਂ ਨਹੀਂ ਲੱਗਣੇ ਸਵਾਦ ਪੁੱਤ।
ਫੇਰ ਕਹਿੰਦੀ ਤੁਸੀਂ ਗੋਭੀ ਬਣਾ ਲਓ, ਆਲੂ ਮਟਰ ਉਦੋਂ ਕਹਿੰਦੇ ਗੋਭੀ ਬਣਾ ਲਓ, ਗੋਭੀ ਬਣਾ ਕੇ, ਪਰ ਮੈਂ ਕਿਹਾ ਮੈਂ ਨਹੀਂ ਖਾਣੀ ਗੋਭੀ, ਮੈਨੂੰ ਨਹੀਂ ਪਸੰਦ ਗੋਭੀ, ਮੈਂ ਤੇਰੇ ਕਰਕੇ ਗੋਭੀ ਬਣਾ ਦੂੰਗੀ। ਤੂੰ ਤਾਂ ਖਾਣੀ ਆ, ਤੈਨੂੰ ਕੀ ਮਤਲਬ ਇਹਦੇ ਨਾਲ?
ਚਾਵਲ ਬਣਾ ਲਓ।
ਚੱਲ, ਮੈਂ ਕਿਹਾ ਚਾਵਲ ਖਾਈ ਜਾਓ ਰੋਜ਼।
ਚਲੋ, ਇਹ ਡਿਸਕਸ਼ਨ ਚੱਲਦੀ ਰਹਿਣੀ ਹੈ ਜੀ, ਤੁਸੀਂ ਬਲੌਗ the and ਕਰੋ।
ਚਲੋ ਹਾਂਜੀ, ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ, ਦੱਸਦਾ ਹੀ ਨਹੀਂ ਕੋਈ ਵੀ। ਚਲੋ ਮਰਜ਼ੀ ਆ।
ਕਰਦੇ ਆ, ਮਿਲਦੇ ਆ ਜੀ ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.